ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਅੱਜ ਦਿਨ 15 ਨਵੰਬਰ gurpurb ਦੀਆਂ ਲੱਖ ਲੱਖ ਵਧਾਈਆਂ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਲੱਖ ਲੱਖ ਵਧਾਈਆਂ। ਅਤੇ ਟਾਈਮ ਵੱਜਿਆ ਜੀ 1 ਸਵੇਰ ਦਾ, ਅਤੇ ਆਪਾਂ ਜਾਣਾ ਜੀ ਗੁਰਦੁਆਰਾ ਸਾਹਿਬ। ਅਤੇ ਪਹਿਲਾਂ ਆਪਾਂ ਪਟਾਕੇ ਕੁਛ ਪਾ ਤੇ ਅਤੇ ਕੁਛ ਹੁਣ ਆਪਾਂ ਪਾਉਣ ਲੱਗੇ ਆਂਗੇ, ਅਤੇ ਉਸ ਤੋਂ ਬਾਅਦ ਆਪਾਂ ਦਮਾਲਾ ਸਜਾ ਕੇ ਜਾਵਾਂਗੇ ਜੀ ਗੁਰਦੁਆਰੇ। ਅਤੇ ਬਣੇ ਰਹੋ ਵੀਡੀਓ ਦੇ ਨਾਲ। ਅੱਜ ਦੇ ਵਲੋਗ 'ਚ ਆਪਣਾ ਜਿਹੜਾ ਵਲੋਗ ਅੱਜ ਦਾ, ਉਹ ਆਪਣੇ ਕੰਟੈਂਟ ਤੋਂ ਥੋੜ੍ਹਾ ਹਟ ਕੇ ਰਹੂਗਾ। ਅੱਜ ਆਪਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਆਪਾਂ ਜਿਹੜੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਅਤੇ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਦੀ ਵੀਡੀਓ ਵੀ ਆਪਾਂ ਬਣਾਵਾਂਗੇ। ਆਪਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ, ਅਤੇ ਜਿਹਨੇ ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤਾਂ ਹੁਣ ਪਾਉਣੇ ਆਪਾਂ ਜੀ ਪਟਾਕੇ।
ਇਹ ਆਪਾਂ ਆਪਣੇ ਘਰ ਦੇ ਬਾਹਰ ਲਾ ਰਹੇ ਹਾਂ ਜੀ ਦੀਵੇ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹਾਂ। ਆਪਾਂ ਆਪਣੇ ਮੇਨ ਗੇਟ ਦੇ ਦੋਨੋਂ ਸਾਈਡ 'ਤੇ ਦੀਵੇ ਲਾਇਆ ਜੀ।
ਕਰਨੇ ਸੌਖਾ।
ਅਤੇ ਇਸ ਤੋਂ ਬਾਅਦ ਆਪਾਂ ਦਮਾਲਾ ਸਾਹਿਬ ਸਜਾਵਾਂਗੇ ਸਿਰ 'ਤੇ। ਇਹ ਤੁਸੀਂ ਦੇਖ ਸਕਦੇ ਹੋ, ਆਪਾਂ ਅੱਜ ਬੰਨ੍ਹਣਾ ਜੀ ਕੇਸਰੀ ਦਮਾਲਾ। ਇਹ ਵੀਡੀਓ ਸਿੱਧੀ ਬਣ ਗਈ ਜੀ, ਅਤੇ ਇਹ ਥੋੜ੍ਹੀ ਜਿਹੀ ਆਪਾਂ ਤੇਜ਼ ਕਰਕੇ ਦਿਖਾ ਦਾਂਗੇ ਤੁਹਾਨੂੰ ਵੀਡੀਓ। ਇਹ ਆਪਾਂ ਖੁਦ ਹੀ ਬੰਨਾਂਗੇ ਜੀ, ਆਪਣੇ ਆਪ ਹੀ ਜਿੱਦਾਂ ਦਾ ਵੀ ਬੰਨ੍ਹਿਆ ਜਾਂਦਾ ਆਪਣੇ ਤੋਂ, ਆਪਾਂ ਖੁਦ ਹੀ ਬੰਨ੍ਹ ਕੇ ਜਾਂਦੇ ਹਾਂ। ਅਤੇ ਆਪਾਂ ਨੂੰ ਕਮੈਂਟ ਕਰਕੇ ਦੱਸਿਓ ਵੀ ਵਧੀਆ ਬੰਨ੍ਹਿਆ ਗਿਆ ਆਪਣੇ ਤੋਂ। ਅਤੇ ਆਪਾਂ ਨੇ ਬੰਨ੍ਹ ਲਿਆ ਜੀ ਦਮਾਲਾ ਸਾਹਿਬ।
ਦਮਾਲਾ ਸਾਹਿਬ ਸਜਾ ਚੁੱਕੇ ਹਾਂ ਜੀ ਆਪਾਂ, ਅਤੇ ਹੁਣ ਜਾਵਾਂਗੇ ਆਪਾਂ ਜੀ ਗੁਰਦੁਆਰਾ ਸਾਹਿਬ। ਹੋ ਸਕਿਆ ਤਾਂ ਉੱਥੋਂ ਦੀ ਜਿਹੜੀ ਵੀਡੀਓ ਕੈਪਚਰ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਤੁਹਾਡੇ ਨਾਲ ਐਡ ਕਰਾਂਗੇ। ਅਤੇ ਹੁਣ ਆਪਣੀ ਤਿਆਰੀ ਹੈ ਜੀ। ਆਪਾਂ ਆਪਣੇ ਇੱਕ ਮਿੱਤਰ ਨੂੰ ਕਰਦੇ ਹਾਂ ਫੋਨ, ਉਹ ਵੀ ਤਿਆਰ ਹੋ ਗਿਆ, ਅਤੇ ਫਿਰ ਚੱਲਾਂਗੇ ਜੀ ਆਪਾਂ ਗੁਰਦੁਆਰਾ ਸਾਹਿਬ।
ਮੌਸਮ ਬਹੁਤ ਧੁੰਦ ਦਾ ਹੋ ਰਿਹਾ ਤੇ ਚੰਦ ਵੀ ਨਹੀਂ ਦਿਖ ਰਿਹਾ ਅੱਜ, ਉੱਪਰ ਤਾਰਾ ਕੋਈ। ਵੀਡੀਓ ਸਕਿੱਪ ਨਾ ਕਰਿਓ। ਤੇ ਹੁਣ ਆਪਾਂ ਅੱਗੇ ਵਧਦੇ ਹਾਂ ਜੀ ਗੁਰਦੁਆਰਾ ਸਾਹਿਬ ਵੱਲ ਨੂੰ। ਬਸ ਇੱਕ ਫੋਨ ਕਰਕੇ ਆਪਾਂ ਚੱਲਦੇ ਹਾਂ।
ਵੀਂਦੇ ਨੇ ਬਾਬੇ।
ਇਹ ਆਪਾਂ ਪਹੁੰਚ ਚੁੱਕੇ ਹਾਂ ਜੀ ਆਪਣੇ ਪਿੰਡ ਧਰਮਗੜ੍ਹ ਦੇ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੈਂਸ 'ਤੇ।
ਉਹ ਚੱਲ ਪਟਾਕੇ ਪਾ ਕੇ ਚੱਲੀਏ ਆਪਾਂ।
ਇੱਥੋਂ ਜੀ ਮੇਨ ਐਂਟਰੀ ਜਿਹੜੀ ਆਪਣਾ ਗੁਰਦੁਆਰਾ ਦਾ ਮੇਨ ਫਰੰਟ।
ਹੈਗਾ ਆਪਣੇ ਲਈ ਇੱਕ ਜੇਬ 'ਚ ਆਪਣੇ ਬੰਬ ਵੱਡਾ, ਇਹਨਾਂ ਨੂੰ ਜਾਣ ਦੇ ਬੁੜੀਆਂ ਨੂੰ ਅੰਦਰ।
ਬਹੁਤ ਹੀ ਵਧੀਆ ਤੁਸੀਂ ਦੇਖ ਸਕਦੇ ਹੋਗੇ ਲੜੀਆਂ ਪਾਈਆਂ ਹੋਈਆਂ, ਲਾਈਟਿੰਗ ਦਾ ਕੰਮ ਬਹੁਤ ਵਧੀਆ ਹੈਗਾ ਅਤੇ ਸੋਹਣਾ ਬਹੁਤ ਲੱਗ ਰਿਹਾ ਜੀ। ਥੋੜ੍ਹਾ ਧੁੰਦ ਕਰਕੇ ਤੁਸੀਂ ਦੇਖ ਸਕਦੇ ਹੋ, ਧੁੰਦ ਕਰਕੇ ਥੋੜ੍ਹੀ ਦਿੱਕਤ ਆ ਰਹੀ ਹੈ। ਅਤੇ ਇੱਥੇ ਗੁਰਦੁਆਰਾ ਸਾਹਿਬ ਦੇ ਬਾਹਰ ਵੀ ਤੁਸੀਂ ਦੇਖ ਸਕਦੇ ਹੋ ਪੂਰੇ ਪਟਾਕੇ ਚੱਲ ਰਹੇ ਆ। ਅਤੇ ਇੱਕ ਆਹ ਜਿਹੜੇ ਇਹਨਾਂ ਨੂੰ ਕੀ ਕਹਿੰਦੇ ਨੇ, ਬਲੂਨ ਜੇ, ਗੁਬਾਰੇ ਜੇ ਉਡਾਉਣ ਦਾ ਜਿਹੜਾ ਹੁਣ ਨਵਾਂ ਕਰੇਜ਼ ਆ, ਤਾਂ ਇਹ ਵੀ ਬਹੁਤ ਜ਼ਿਆਦਾ ਉਡਾਏ ਜਾ ਰਹੇ ਆ ਉਰੇ। ਆਪਾਂ ਤੁਹਾਨੂੰ ਕੁਛ ਕੁ ਦਿਖਾਵਾਂਗੇ। ਇਹ ਆਪਾਂ ਖੜ੍ਹੇ ਹਾਂ ਜੀ ਬਿਲਕੁਲ ਮੇਨ ਸਾਹਮਣੇ ਗੇਟ 'ਤੇ।
ਚਲੋ ਇੰਨਾ ਸੌ
ਅਤੇ ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸਾਰੇ ਨਗਰ ਨੇ ਬਹੁਤ ਹੀ ਖੁਸ਼ੀਆਂ ਦੇ ਨਾਲ ਜਿਹੜਾ ਹੈਗਾ ਕਿ gurpurb ਦਾ ਦਿਹਾੜਾ ਮਨਾਇਆ ਗਾ, ਵੱਧ ਚੜ੍ਹ ਕੇ ਹਿੱਸਾ ਲਿਆ ਗਾ। ਪੂਰੇ ਪਟਾਕੇ ਅਤੇ ਆਹ ਜਿਹੜੀਆਂ ਗੁਬਾਰੇ ਨੇ ਇਹ ਉਡਾਏ ਗਏ ਹੈਗੇ।
ਚਲ ਓਏ ਆ ਇਹਨਾਂ ਦਾ ਵਧੀਆ ਬਣ ਗਿਆ ਓਏ।
ਅਤੇ ਹੁਣ ਆਪਾਂ ਇਹ ਤੋਂ ਬਾਅਦ ਜਾਣਾ ਗਾ ਜੀ ਅੰਦਰ ਮੱਥਾ ਟੇਕਣ, ਅਤੇ ਤੁਹਾਨੂੰ ਨਾਲ ਤਾਂ ਅੰਦਰ ਦੀ ਦਿਖਾਉਂਦੇ ਆਪਾਂ ਡੈਕੋਰੇਸ਼ਨ, ਲਾਈਟਿੰਗ ਸਿਸਟਮ।
ਲਓ ਬੈਠ ਖੜ ਜਾ ਮੂਹਰੇ,
ਚਲੋ ਜੀ ਆਪਾਂ ਅੱਗੇ ਵੱਧਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ।
ਆ ਜਾਓ ਅੰਦਰ ਚੱਲੀਏ।
ਆਪਾਂ ਗੁਰਦੁਆਰਾ ਸਾਹਿਬ ਦੇ ਬਾਹਰ ਬਾਹਰ ਦੀ ਵੀਡੀਓਗ੍ਰਾਫੀ ਕਰ ਸਕਦੇ ਹਾਂ, ਇਹ ਤੁਸੀਂ ਦੇਖ ਸਕਦੇ ਹੋ।
ਭੁੱਲ ਗਿਆ ਦੀ।
ਇਹ ਆਪਾਂ ਮੇਨ ਗੇਟ ਤੋਂ ਅੰਦਰ ਆ ਗਏ। ਇਹ ਆ ਗਿਆ ਜੀ ਆਪਣਾ ਅੰਦਰ ਨਿਸ਼ਾਨ ਸਾਹਿਬ ਅਤੇ ਇਹ ਆ ਗਿਆ ਜੀ ਆਪਣਾ ਅੰਦਰ ਦਰਬਾਰ ਸਾਹਿਬ। ਆਪਾਂ ਬਾਹਰ ਬਾਹਰ ਦੀ ਵੀਡੀਓ ਕੈਪਚਰ ਕਰ ਸਕਦੇ ਹਾਂ, ਅੰਦਰ ਵੀਡੀਓਗ੍ਰਾਫੀ ਆਪਾਂ ਨਹੀਂ ਕਰ ਸਕਦੇ। ਮੱਥਾ ਟੇਕਣ ਤੋਂ ਬਾਅਦ ਆਪਾਂ ਆ ਗਏ ਜੀ ਲੰਗਰ ਦੇ ਵਿੱਚ। ਇਹ ਆਪਣਾ ਲੰਗਰ ਚੱਲਿਆ ਸੀਗਾ ਜੀ ਚਾਹ ਦੇ ਨਾਲ ਪਕੌੜਿਆਂ ਦਾ, ਅਤੇ ਆਪਾਂ ਨੇ ਲੰਗਰ ਛਕਿਆ। ਅਤੇ ਇੱਧਰ ਲੰਗਰ ਹਾਲ ਤੋਂ ਵੀ ਗੁਰਦੁਆਰਾ ਸਾਹਿਬ ਦੀ ਜਿਹੜੀ ਆਪਾਂ ਤੁਹਾਨੂੰ ਲੋਕੇਸ਼ਨ ਦਿਖਾ ਦਈਏ। ਪੂਰਾ A to Z ਜਿਹੜਾ ਗਾ ਲਾਈਟਿੰਗ ਸਿਸਟਮ ਹੈਗਾ, ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਗਾ ਬਾਈਆਂ ਦਾ।
ਸਾਰੀ ਕਮੇਟੀ ਦਾ ਬਹੁਤ ਧੰਨਵਾਦ ਹੈਗਾ ਜਿਨ੍ਹਾਂ ਨੇ ਐਡਾ ਉਪਰਾਲਾ ਕੀਤਾ ਅਤੇ ਸਾਰੇ ਨਗਰ ਦਾ ਵੀ ਬਹੁਤ ਬਹੁਤ ਧੰਨਵਾਦ ਆ। ਇਹ ਤੁਸੀਂ ਦੁਬਾਰਾ ਫਿਰ ਦੇਖ ਸਕਦੇ ਹੋ, ਬਹੁਤ ਹੀ ਵੱਡਾ ਇਕੱਠ ਆ ਜਿਹੜਾ ਇਸ ਮੌਕੇ 'ਤੇ ਇਕੱਠਾ ਹੋਇਆ। ਇਹ ਆਪਣੇ ਪਿੱਛੇ ਦੀ ਜਿਹੜੀ ਸਾਰੀ ਲਾਈਟਿੰਗ ਦਿਖ ਰਹੀ ਹੈ। ਸਾਰੇ ਹੀ ਸਮੂਹ ਨਗਰ ਦੇ ਸਹਿਯੋਗ ਦੇ ਨਾਲ ਐਡਾ ਵੱਡਾ ਇਹ ਜਿਹੜਾ ਪ੍ਰਬੰਧ ਕੀਤਾ ਗਿਆ ਹੈਗਾ।
ਆਪਣਾ ਅੱਜ ਦਾ ਬਲੌਗ ਜੀ, ਤੇ ਹੁਣ ਆਪਾਂ ਆ ਚੁੱਕੇ ਹਾਂ ਦੁਬਾਰਾ ਤੋਂ ਘਰੇ। ਤੇ ਤੁਹਾਨੂੰ ਆਪਣਾ ਇਹ ਬਲੌਗ ਕਿਵੇਂ ਲੱਗਿਆ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਹੋਣ ਜੀ। ਤੇ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜੇ ਕੋਈ ਵੀਡੀਓ ਦੇ ਵਿੱਚ ਆਪਣੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ, ਕਿਉਂਕਿ ਆਪਾਂ ਤੁਹਾਨੂੰ ਪਤਾ ਹੀ ਹੈ ਪਹਿਲਾ ਬਲੌਗ ਇੱਦਾਂ ਦਾ ਸ਼ੂਟ ਕਰ ਰਹੇ ਹਾਂ, ਆਪਣੇ ਕੰਟੈਂਟ ਤੋਂ ਹਟ ਕੇ ਨਹੀਂ, ਆਪਾਂ ਸਾਰੀਆਂ ਆਪਣੇ ਕੰਟੈਂਟ ਦੀਆਂ ਵੀਡੀਓ ਪਾ ਰਹੇ ਹਾਂ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।